ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ।
ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ ਆਪਣੇ ਢਿੱਡ ਲਈ ਤੁਰਿਆ ਫਿਰਦਾ, ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਐਦਾਂ ਥੱਪੜ ਨਹੀਂ ਮਾਰੀਦਾ ਹੁੰਦਾ ਯਾਰ ਕਿਸੇ ਦੇ। ਚਲੋ ਤੁਸੀਂ ਮਾਲਕ ਹੋਵੋਗੇ, ਉਹ ਤੁਹਾਡੇ ਕੰਮ ਕਰਦੇ ਹੋਣਗੇ, ਪਰ ਇਦਾਂ ਨਹੀਂ ਮਾਰੀਦਾ ਹੁੰਦਾ ਯਾਰ। ਗਰੀਬ ਬੰਦਾ।